ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਰਕਤ ਵਿੱਚ ਹੁਣ ਪ੍ਰੀਤ ਆਪਣੇ ਘਰ ਆ ਗਈ ਹੈ ਸੰਧਾਰਾ ਲੈਣ ਵਾਸਤੇ। ਵਿੱਕੀ ਉਸ ਨੂੰ ਆਪਣੇ ਘਰ ਛੱਡ ਕੇ ਚਲਾ ਗਿਆ ਹੈ ਤੇ ਉਸਦੀ ਮੰਮੀ ਨੇ ਪ੍ਰੀਤ ਨੂੰ ਸਾਰਾ ਕੁਝ ਦੱਸਤਾ ਕਿ ਕਿਵੇਂ ਸੰਦੀਪ, ਕਵਲ ਤੇ ਉਸਦੇ ਡੈਡੀ ਸਿਰਫ ਤੇਰੀ ਮਾਂ ਨੂੰ ਹੀ ਗਲਤ ਕਹਿੰਦੇ ਨੇ ਤੇ ਉਹ ਸਿਰਫ ਮੇਰੇ ਨਾਲ ਹੀ ਲੜਾਈ ਕਰਦੇ ਨੇ। ਉਸ ਨੇ ਪ੍ਰੀਤ ਦੇ ਕੰਨ ਸੰਦੀਪ ਖਿਲਾਫ ਚੰਗੀ ਤਰ੍ਹਾਂ ਭਰ ਦਿੱਤੇ ਨੇ ਕਿ ਤੇਰੀ ਭਰਜਾਈ ਨੇ ਘਰ ਵਿੱਚ ਬਹੁਤ ਹੀ ਜ਼ਿਆਦਾ ਕਲੇਸ਼ ਪਾ ਰੱਖਿਆ ਹੈ। ਉਸ ਨੇ ਕਵਲ ਤੇ ਤੇਰੇ ਡੈਡੀ ਨੂੰ ਵੀ ਪਿੱਛੇ ਲਗਾਇਆ ਹੋਇਆ ਹੈ, ਜੋ ਉਹ ਕਹਿੰਦੀ ਹੈ ਉਹ ਉਹੀ ਕਰਦੇ ਨੇ। ਤੇ ਪ੍ਰੀਤ ਮੰਮੀ ਦੀਆਂ ਸਾਰੀਆਂ ਗੱਲਾਂ ਸੁਣਦੀ ਹੈ ਤੇ ਸੋਚਦੀ ਹੈ ਕਿ ਵਾਕਈ ਮੰਮੀ ਠੀਕ ਕਹਿ ਰਹੇ ਨੇ, ਤਾਂ ਹੀ ਤਾਂ ਸੰਦੀਪ ਨੇ ਜਦੋਂ ਕਵਲ ਆਇਆ, ਜਦੋਂ ਜਦੋਂ ਵਿੱਕੀ ਆਇਆ ਸੀ, ਉਸ ਨੂੰ ਮਿਲਣ ਤੱਕ ਨਹੀਂ ਆਈ ਸੀ ਤੇ ਉਹ ਇੱਦਾਂ ਹੀ ਬਿਨਾਂ ਮਿਲੇ ਚਲਾ ਗਿਆ ਸੀ। ਤੇ ਪ੍ਰੀਤੀ ਨੂੰ ਆਪਣੀ ਮੰਮੀ ਦੀਆਂ ਸਾਰੀਆਂ ਗੱਲਾਂ ਸੱਚ ਲੱਗਦੀਆਂ ਹਨ ਤੇ ਪ੍ਰੀਤੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਸਵੇਰੇ ਹੋ ਉੱਠ ਕੇ ਇਹਨਾਂ ਨਾਲ ਗੱਲ ਕਰਾਂਗੀ। ਤੇ ਦੂਜੇ ਪਾਸੇ ਵਿੱਕੀ ਤੇ ਉਸਦੀ ਮੰਮੀ ਖੁਸ਼ ਹੁੰਦੇ ਹਨ ਕਿ ਹਾਂ, ਪ੍ਰੀਤ ਘਰ ਗਈ ਹੈ ਤੇ ਪੱਕਾ ਜ਼ਰੂਰ ਵੱਡਾ ਕੋਈ ਗਿਫਟ ਲੈ ਕੇ ਆਏਗੀ। ਤੇ ਉਸਦੀ ਮੰਮੀ ਕਹਿੰਦੀ ਹੈ ਕਿ ਤੂੰ ਬਹੁਤ ਲਾਲਚੀ ਬਣਦਾ ਜਾ ਰਿਹਾ ਹੈ। ਤੇ ਵਿੱਕੀ ਨੇ ਕਿਹਾ ਕਿ ਮੈਂ ਲਾਲਚੀ ਕਿਉਂ ਨਾ ਬਣਾ, ਜਦ ਮੈਨੂੰ ਸੋਨਾ ਦੇ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਮਿਲ ਗਈ ਹੈ ਤਾਂ ਮੈਂ ਜ਼ਰੂਰ ਖੁਸ਼ ਹੋਵਾਂਗਾ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਹਾਂ, ਕਿਤੇ ਇਹ ਨਾ ਹੋਵੇ ਤੂੰ ਮੁਰਗੀ 'ਚੋਂ ਸਾਰੇ ਅੰਡੇ ਕੱਢਣ ਲਈ ਮੁਰਗੀ ਹੀ ਵੱਢ ਦਵੇਂ। ਤੇ ਵਿੱਕੀ ਹੱਸਣ ਲੱਗ ਜਾਂਦਾ ਹੈ ਕਿ ਨਹੀਂ ਨਹੀਂ, ਮੈਂ ਤਾਂ ਹੌਲੀ ਹੌਲੀ ਰੋਜ਼-ਰੋਜ਼ ਥੋੜ੍ਹਾ ਥੋੜ੍ਹਾ ਇਹਨਾਂ ਤੋਂ ਕਢਵਾਉਣਾ ਹੈ, ਕਿਉਂਕਿ ਉਹ ਹੈ ਹੀ ਇੰਨੇ ਅਮੀਰ ਨੇ ਕਿ ਮੈਨੂੰ ਸਭ ਕੁਝ ਦੇਣ ਜੋਗੇ ਨੇ। ਤੇ ਸਵੇਰ ਹੁੰਦੀ ਹੈ ਤੇ ਪ੍ਰੀਤ ਉੱਠ ਕੇ ਬਾਹਰ ਆਉਂਦੀ ਹੈ ਤੇ ਰਸੋਈ ਵਿੱਚ ਉਸਦੀ ਮੰਮੀ ਹੁੰਦੇ ਨੇ ਚਾਹ ਬਣਾ ਰਹੇ। ਤੇ ਉਹ ਸੰਦੀਪ ਕਹਿੰਦੀ ਹੈ ਕਿ ਮੈਂ ਚਾਹ ਬਣਾ ਕੇ ਪ੍ਰੀਤ ਨੂੰ ਦੇ ਦਿੰਦੀ ਹਾਂ। ਤੇ ਉਸਦੀ ਮੰਮੀ ਕਹਿੰਦੀ ਹੈ ਕਿ ਕੋਈ ਲੋੜ ਨਹੀਂ, ਜਿੰਨਾ ਕੁ ਤੂੰ ਮੈਨੂੰ ਪੁੱਛਦੀ ਹੈ ਉਨਾ ਹੀ ਤੂੰ ਮੇਰੀ ਧੀ ਨੂੰ ਪੁੱਛੇਂਗੀ। ਤੇ ਪ੍ਰੀਤ ਕੋਲ ਜਾਂਦੇ ਨੇ ਤੇ ਕਹਿੰਦੇ ਨੇ ਕਿ ਦੇਖ ਲਾ, ਹੁਣ ਤੇਰੇ ਸਾਹਮਣੇ ਸੰਦੀਪ ਨੇ ਸਾਰਿਆਂ ਲਈ ਚਾਹ ਬਣਾਈ ਪਰ ਮੇਰੇ ਲਈ ਤੇ ਤੇਰੇ ਲਈ ਚਾਹ ਨਹੀਂ ਬਣਾਈ। ਤੇ ਸੰਦੀਪ ਤੇ ਕਵਲ ਆਉਂਦੇ ਨੇ ਤੇ ਪੁੱਛਦੇ ਨੇ ਕਿ ਕੀ ਗੱਲ ਹੋਈ ਹੈ, ਤੁਸੀਂ ਆਪਣੀ ਚਾਹ ਅਲੱਗ ਕਿਉਂ ਬਣਾ ਕੇ ਪੀ ਰਹੇ ਹੋ? ਤੇ ਫਿਰ ਮੰਮੀ ਜੀ ਕਹਿੰਦੇ ਨੇ ਕਿ ਸੰਦੀਪ ਨੇ ਸਾਡੇ ਵਾਸਤੇ ਚਾਹ ਨਹੀਂ ਬਣਾਈ। ਤੇ ਸੰਦੀਪ ਬੋਲ ਪੈਂਦੀ ਹੈ ਕਿ ਤੁਸੀਂ ਮੇਰੇ ਤੇ ਇੱਦਾਂ ਝੂਠਾ ਇਲਜ਼ਾਮ ਕਿੱਦਾਂ ਲਗਾ ਸਕਦੇ ਹੋ? ਤੇ ਕਵਲ ਵੀ ਕਹਿੰਦਾ ਹੈ ਕਿ ਸੰਦੀਪ ਨੇ ਤਾਂ ਮੈਨੂੰ ਕਿਹਾ ਹੈ ਕਿ ਪ੍ਰੀਤ ਕਹਿੰਦੀ ਹੈ ਕਿ ਮੈਂ ਚਾਹ ਪੀਣੀ ਨਹੀਂ ਹੈ, ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਸੰਦੀਪ ਨੇ ਤੁਹਾਡੇ ਵਾਸਤੇ ਚਾਹ ਨਹੀਂ ਬਣਾਈ? ਇਹ ਗੱਲਾਂ ਕਰਦੇ ਹੀ ਕਵਲ ਦੇ ਮੂੰਹ ਚੋਂ ਸਾਰੀਆਂ ਗੱਲਾਂ ਨਿਕਲ ਜਾਂਦੀਆਂ ਹਨ ਤੇ ਪ੍ਰੀਤ ਕਹਿਣ ਲੱਗ ਜਾਂਦੀ ਹੈ ਕਿ ਮੈਂ ਹਜੇ ਕੱਲ੍ਹ ਤਾਂ ਆਈ ਹਾਂ, ਤੁਸੀਂ ਮੇਰੇ ਨਾਲ ਐਨੀ ਲੜਾਈ ਕਰਨ ਲੱਗ ਗਏ ਹੋ। ਤੇ ਕਵਲ ਕਹਿ ਦਿੰਦਾ ਹੈ ਕਿ ਤੇਰਾ ਘਰ ਵਾਲਾ ਨਿਕੰਮਾ ਹੈ, ਉਹ ਸਾਡੇ ਤੋਂ ਦਾਜ ਮੰਗਦਾ ਹੈ। ਤੇ ਪ੍ਰੀਤ ਇਹ ਗੱਲਾਂ ਸੁਣ ਕੇ ਉਦਾਸ ਹੋ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਆਪਣੇ ਘਰ ਹੁਣੀ ਵਾਪਸ ਜਾ ਰਹੀ ਹਾਂ, ਜਿਸ ਘਰ ਵਿੱਚ ਮੇਰੇ ਘਰ ਵਾਲੇ ਦੀ ਇੱਜ਼ਤ ਨਹੀਂ, ਮੈਂ ਉੱਥੇ ਨਹੀਂ ਰਹਿ ਸਕਦੀ। ਤੇ ਪ੍ਰੀਤ ਰੋਂਦੀ ਰੋਂਦੀ ਆਪਣੇ ਘਰ ਵਾਪਸ ਜਾਣ ਲੱਗਦੀ ਹੈ ਤੇ ਡੈਡੀ ਮੰਮੀ ਤੇ ਹੀ ਸਾਰੀ ਗਲਤੀ ਕੱਢਦੇ ਹਨ ਕਿ ਤੇਰਾ ਹੀ ਕੀਤਾ ਕਰਾਇਆ ਹੈ, ਪਹਿਲਾਂ ਤੂੰ ਮੇਰੀ ਭੈਣ ਨੂੰ ਇਸ ਘਰ ਵਿੱਚੋਂ ਰੋਂਦੇ ਰੋਂਦੇ ਵਾ ਬਾਹਰ ਕੱਢਿਆ ਹੈ ਤੇ ਹੁਣ ਤੇਰੀ ਆਪਣੀ ਧੀ ਵੀ ਇਸ ਘਰ ਵਿੱਚੋਂ ਰੋਂਦੇ ਰੋਂਦੇ ਜਾਏਗੀ। ਜੇ ਤੂੰ ਚੰਗੀ ਹੋਵੇਂ ਤਾਂ ਇਹ ਸਾਰਾ ਕੁਝ ਨਾ ਹੁੰਦਾ। ਪਰ ਮੰਮੀ ਹਜੇ ਤੱਕ ਆਪਣੀ ਗਲਤੀ ਨਹੀਂ ਮੰਨ ਰਹੇ। ਦੇਖਦੇ ਹਾਂ ਆਉਣ ਵਾਲੀ ਅਗਲੀ ਸੀਰੀਜ਼ 'ਚ ਕੀ ਬਣਦਾ ਹੈ। ਸਾਡੀ ਵੀਡੀਓ ਨਾਲ ਜੁੜੇ ਰਹੋ।